ਬਾਕੀ ਸਾਰਾ ਜੇ ਪੰਜਾਬ ਚ ਲਾ ਲਈਏ, 2064 ਪਿੰਡ ਇਸ ਵੇਲੇ ਡੁੱਬ ਚੁੱਕੇ, ਜੋ ਤਾਜ਼ਾ ਰਿਪੋਰਟ ਹੈ। ਬਾਕੀ ਲੋਕ ਜਿਹੜੇ ਪਿੰਡਾਂ 'ਚ ਰਹਿੰਦੇ, ਉਹਨਾਂ ਦਾ ਉਜਾੜਾ ਹੋ ਚੁੱਕਾ, ਪਿੰਡਾਂ ਦਾ ਮਲੀਆਮੇਟ ਹੋ ਚੁੱਕਾ ਵਾ। ਹਿਮਾਚਲ 'ਚ ਜਿਸ ਤਰੀਕੇ ਦੇ ਨਾਲ ਕੁਦਰਤ ਨਾਲ ਛੇੜਛਾੜ ਹੋਈ ਆ ਜਾਂ ਪੰਜਾਬ 'ਚ ਹੋਈ ਆ, ਵੱਡੀ ਦੇਣ ਇਹ ਇਸ ਕਰਕੇ ਜਿਹੜੇ ਹੜ੍ਹ ਆ ਆਏ ਆ ਤੇ ਇਹ ਜਿਹੜੀ ਦੇਣ ਸਾਰੀ ਆ, ਇਹ ਇਸ ਰਾਜ ਪ੍ਰਬੰਧ ਦੀ ਆ। ਪਹਿਲਾਂ ਇੱਕ ਮਹੀਨਾ ਬੋਲੇ ਤੱਕ ਨਹੀਂ, ਇੱਕ ਸ਼ਬਦ ਵੀ ਨਹੀਂ ਹੈਗਾ ਹਮਦਰਦੀ ਦੇ ਵਿੱਚ ਪੰਜਾਬ ਦੇ ਲੋਕਾਂ ਵਾਸਤੇ ਵੀ ਇੰਨਾ ਮੁਲਕ ਡੁੱਬ ਗਿਆ ਵਾ, ਜਦੋਂ ਕਿ 70,000 ਰੁਪਈਆ ਪ੍ਰਤੀ ਏਕੜ ਅਸੀਂ ਮੰਗ ਕਰ ਰਹੇ ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਕਿਸਾਨ ਮਜ਼ਦੂਰ ਮੋਰਚੇ ਵੱਲੋਂ। 70,000 ਰੁਪਈਆ ਪ੍ਰਤੀ ਏਕੜ ਝੋਨੇ ਦਾ, ਬਾਕੀ ਫਸਲਾਂ ਦਿੱਤਾ ਜਾਵੇ, 1 ਲੱਖ ਰੁਪਈਆ ਏਕੜ ਜਿਹੜਾ ਉਹ ਗੰਨੇ ਦਾ ਦਿੱਤਾ ਜਾਵੇ। ਪੰਜਾਬ ਦੇ ਲੋਕਾਂ ਨੂੰ ਅਸੀਂ ਸਲਾਮ ਕਰਦੇ ਹਾਂ, ਜਿਨ੍ਹਾਂ ਨੇ ਆਪ ਆਪਣਾ ਜਿਹੜਾ ਵਾ, ਆਪਣਾ ਹੜ੍ਹਾਂ ਦੇ ਨਾਲ ਆਪ ਜਿਹੜਾ ਵਾ ਮੱਥਾ ਲਾਇਆ ਹੋਇਆ ਵਾ। 12 ਤਰੀਕ ਨੂੰ ਕੱਲ੍ਹ ਜਿਹੜੇ ਅਸੀਂ ਪੂਰੇ ਪੰਜਾਬ 'ਚ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਮੰਗ ਪੱਤਰ ਦੇ ਰਹੇ ਹਾਂ ਡਿਪਟੀ ਕਮਿਸ਼ਨਰ ਦਫ਼ਤਰਾਂ ਨੂੰ। ਜੇਕਰ ਇਹਨਾਂ ਨੇ ਗੌਰ ਨਾ ਕੀਤੀ ਸਾਡੀਆਂ ਮੰਗਾਂ ਤੇ, ਤੇ ਅਸੀਂ ਬਹੁਤ ਜਲਦ ਜਿਹੜਾ ਵਾ ਅਗਲੇ ਤਿੱਖੇ ਸੰਘਰਸ਼ ਦਾ ਐਲਾਨ ਪੰਜਾਬ
ਦੇ ਵਿੱਚ ਹੜ੍ਹਾਂ ਦੇ ਕਾਰਨ ਹੋਈ ਵੱਡੀ ਬਰਬਾਦੀ, ਜਿਸ ਦੇ ਵਿੱਚ ਲੱਖਾਂ ਹੀ ਏਕੜ ਜ਼ਮੀਨਾਂ ਜਿਹੜੀਆਂ ਕਿਸਾਨਾਂ ਦੀਆਂ, ਉਹ ਬਰਬਾਦ ਹੋ ਚੁੱਕੀਆਂ ਨੇ, ਕਈ ਲੋਕ ਘਰੋਂ ਬੇਘਰ ਹੋ ਚੁੱਕੇ ਆ। ਇਸ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹੜ੍ਹ ਪੀੜਤਾਂ ਦੇ ਲਈ ਪੰਜਾਬ ਵਿੱਚ ਦੌਰਾ ਕੀਤਾ ਔਰ 1600 ਕਰੋੜ ਰੁਪਏ ਦਾ ਇੱਕ ਪੈਕੇਜ ਦੇ ਕੇ ਗਏ ਨੇ। ਉਸ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ। ਸਾਡੇ ਨਾਲ ਕੋਰ ਕਮੇਟੀ ਪੰਜਾਬ ਦੇ ਮੈਂਬਰ ਸਤਨਾਮ ਸਿੰਘ ਪੰਨੂ ਮੌਜੂਦ ਨੇ। ਪਹਿਲਾਂ ਪ੍ਰਦੇਸ਼ ਕੈਨੇਡਾ ਟੀਵੀ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਕਰਦੇ ਹਾਂ ਗੱਲਬਾਤ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ। ਹਾਂ।
1600 ਰੁਪਏ ਦਾ ਪੈਕੇਜ ਦੇ ਗਏ ਪ੍ਰਧਾਨ ਮੰਤਰੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਦੇਖੋ, ਪੂਰਾ ਪੰਜਾਬ ਜਿਹੜਾ ਉਹ ਗੰਭੀਰ ਸਥਿਤੀ ਦੇ ਵਿੱਚੋਂ ਲੰਘ ਰਿਹਾ ਵਾ। ਪਿਛਲੇ ਇੱਕ ਮਹੀਨੇ ਤੋਂ ਲਗਭਗ ਹੜ੍ਹਾਂ ਦੀ ਜਿਹੜੀ ਸਥਿਤੀ ਬਣੀ ਆ, ਉਹ ਹਿਮਾਚਲ ਤੋਂ ਪਾਣੀ ਆਉਣ ਨਾਲ ਵੱਡੇ ਪੱਧਰ ਤੇ, ਤੇ ਭਾਰੀ ਬਰਸਾਤਾਂ ਦੇ ਨਾਲ ਜਿਹੜਾ ਜੋ ਪੰਜਾਬ ਦੇ ਵਿੱਚ ਰਾਵੀ, ਬਿਆਸ, ਸਤਲੁਜ, ਘੱਗਰ ਦੇ ਵਿੱਚ ਹੜ੍ਹ ਆ, ਪਾਣੀ ਆਇਆ ਵਾ, ਉਹਨੇ ਬਹੁਤ ਵੱਡੀ ਤਬਾਹੀ ਕੀਤੀ ਆ। ਖਾਸ ਕਰਕੇ ਰਾਵੀ ਨੇ ਤੇ ਬਿਆਸ ਨੇ ਜਿਹੜੇ ਆ। ਬਾਕੀ ਸਾਰਾ ਜੇ ਪੰਜਾਬ ਚ ਲਾ ਲਈਏ, 2064 ਪਿੰਡ ਇਸ ਵੇਲੇ ਡੁੱਬ ਚੁੱਕੇ, ਜੋ ਤਾਜ਼ਾ ਰਿਪੋਰਟ ਹੈ। 4.5 ਲੱਖ ਏਕੜ ਤੋਂ ਵੱਧ ਜਿਹੜੀ ਫਸਲ ਹੈ ਉਹ ਤਬਾਹ ਹੋ ਚੁੱਕੀ ਪੂਰੀ ਤਰ੍ਹਾਂ, ਤੇ 4 ਲੱਖ ਤੋਂ ਵੱਧ ਜਿਹੜੇ ਆ ਉਹ ਕਿਸਾਨ ਜਿਹੜੇ ਆ ਉਹਨਾਂ ਦਾ ਉਜਾੜਾ ਹੋ ਚੁੱਕਾ ਤੇ ਮਜ਼ਦੂਰਾਂ ਦਾ ਉਜਾੜਾ ਹੋ ਚੁੱਕਾ। ਬਾਕੀ ਲੋਕ ਜਿਹੜੇ ਪਿੰਡਾਂ 'ਚ ਰਹਿੰਦੇ ਉਹਨਾਂ ਦਾ ਉਜਾੜਾ ਹੋ ਚੁੱਕਾ, ਪਿੰਡਾਂ ਦਾ ਮਲੀਆਮੇਟ ਹੋ ਚੁੱਕਾ ਵਾ। ਇਸ ਦੇ ਕਾਰਨ ਜਿਹੜੇ ਆ ਉਹ ਕੁਦਰਤੀ ਵੀ ਆਪਾਂ ਕੁਝ ਹੱਦ ਤੱਕ ਕਹਿ ਸਕਦੇ ਹਾਂ, ਪਰ ਕੁਦਰਤ ਨਾਲੋਂ ਜਿਹੜਾ ਵਾ ਇਹਦਾ ਮੈਨ ਮੇਡ ਆ, ਜੋ ਕਾਰਪੋਰੇਟ ਪੱਖੀ ਵਿਕਾਸ ਮਾਡਲ ਇੰਡੀਆ 'ਚ ਲਾਗੂ ਕੀਤਾ ਗਿਆ, ਪੰਜਾਬ 'ਚ ਲਾਗੂ ਕੀਤਾ ਗਿਆ ਇਸ ਰਾਜ ਪ੍ਰਬੰਧ ਨੇ, ਇਸ ਭਾਰਤੀ ਰਾਜ ਨੇ। ਇਹ ਉਹਦੀ ਦੇਣ ਆ ਖਾਸ ਕਰਕੇ, ਕਿਉਂਕਿ ਕਲਾਈਮੇਟ ਚੇਂਜ ਹੋ ਗਿਆ ਸਾਰਾ। ਜਦੋਂ ਬਰਸਾਤ ਦੀ ਲੋੜ ਉਦੋਂ ਬਰਸਾਤ ਪੈਣੀ ਨਹੀਂ, ਜਦੋਂ ਨਹੀਂ ਲੋੜ ਉਦੋਂ ਪੈਣੀ ਹੈ। ਇਸੇ ਤਰੀਕੇ ਦੇ ਨਾਲ ਇਹਨਾਂ ਨੇ ਜੋ ਬੜਾ ਵਿਕਾਸ ਆਂਦੇ ਸੀ, ਵਿਕਾਸ ਦੇ ਨਾਂ ਤੇ ਭਾਰਤਮਾਲਾ ਪ੍ਰੋਜੈਕਟ ਬਣਾਉਣੇ, ਉਹਦੇ ਆਧਾਰ ਤੇ ਜਿਹੜੇ ਚੋਅ ਨਿਕਲਦੇ ਸੀ ਦਰਿਆਵਾਂ 'ਚ, ਉਹਨਾਂ ਦੇ ਵਿੱਚ ਬਿਲਡਿੰਗਾਂ ਬਣਾਉਣੀਆਂ, ਉਹਨਾਂ ਦੇ ਜਿਹੜਾ ਆਪਣਾ ਹੈਗਾ ਵਾ ਕੰਕਰੀਟ ਦੇ ਜੰਗਲ ਬਣਾਉਣੇ, ਉਹ ਸਾਰੇ ਰਾਹ ਰੋਕਣੇ, ਡਰੇਨਾਂ ਤੇ ਸੇਮ ਨਾਲੇ ਜਿਹੜੇ ਉਹ ਸਾਰੇ ਬੰਦ ਕਰ ਦੇਣੇ, ਉਹ ਸਾਰੇ ਢਾਹ ਢੇਰੀ ਕਰ ਦੇਣੇ। ਤੇ ਇਸ ਦੇ ਨਾਲ ਜਿਹੜਾ ਹਿਮਾਚਲ ਦੇ ਵਿੱਚ ਆ, ਹਿਮਾਚਲ ਦੇ ਜੰਗਲ ਪੁੱਟ ਦੇਣੇ, ਪਹਾੜ ਢਾਹ ਦੇਣੇ, ਉੱਥੇ ਫੈਕਟਰੀਆਂ ਲਾ ਦੇਣੀਆਂ, ਹੋਟਲ ਬਣਾ ਦੇਣੇ। ਉਹਦੇ ਨਾਲ ਜਿਹੜਾ ਸਾਰਾ ਹਿਮਾਚਲ 'ਚ ਜਿਸ ਤਰੀਕੇ ਦੇ ਨਾਲ ਕੁਦਰਤ ਨਾਲ ਛੇੜਛਾੜ ਹੋਈ ਆ ਜਾਂ ਪੰਜਾਬ 'ਚ ਹੋਈ ਆ, ਵੱਡੀ ਦੇਣ ਇਹ ਇਸ ਕਰਕੇ ਜਿਹੜੇ ਹੜ੍ਹ ਆ ਆਏ ਆ। ਤੇ ਇਹ ਜਿਹੜੀ ਦੇਣ ਸਾਰੀ ਆ, ਇਹ ਇਸ ਰਾਜ ਪ੍ਰਬੰਧ ਦੀ ਆ, ਜਿਹੜੇ ਵੋਟਾਂ ਨਾਲ ਰਾਜ ਚਲਾ ਰਹੇ, ਚਾਹੇ ਕੇਂਦਰ ਚਲਾ ਰਹੇ ਆ, ਚਾਹੇ ਸੂਬਿਆਂ 'ਚ ਚਲਾ ਰਹੇ, ਚਾਹੇ ਹੁਣ ਵਾਲੀ ਭਗਵੰਤ ਮਾਨ ਦੀ ਸਰਕਾਰ ਆ, ਚਾਹੇ ਇਹ ਤੋਂ ਜਿਹੜੀਆਂ ਪਹਿਲਾਂ ਪੰਜਾਬ 'ਚ ਸਰਕਾਰਾਂ ਰਹੀਆਂ, ਇਹ ਸਾਰੇ ਜ਼ਿੰਮੇਵਾਰ ਆ ਪੰਜਾਬ ਦਾ ਵਾਤਾਵਰਨ ਤਬਾਹ ਕਰਨ 'ਚ, ਪਾਣੀ ਧਰਤੀ ਹੇਠਲਾ ਤਬਾਹ ਕਰਨ 'ਚ, ਉੱਪਰਲਾ ਤਬਾਹ ਕਰਨ 'ਚ ਤੇ ਹੜ੍ਹ ਲਿਆਉਣ ਦੇ ਵਿੱਚ ਇਹ ਜ਼ਿੰਮੇਵਾਰ ਆ। ਉਹਦੇ ਲਈ ਪ੍ਰਧਾਨ ਮੰਤਰੀ 9 ਤਰੀਕ ਨੂੰ ਆਏ ਆ ਪੰਜਾਬ ਦੇ ਵਿੱਚ। ਪਹਿਲਾਂ ਇੱਕ ਮਹੀਨਾ ਬੋਲੇ ਤੱਕ ਨਹੀਂ, ਇੱਕ ਸ਼ਬਦ ਵੀ ਨਹੀਂ ਹੈਗਾ ਹਮਦਰਦੀ ਦੇ ਵਿੱਚ ਪੰਜਾਬ ਦੇ ਲੋਕਾਂ ਵਾਸਤੇ ਵੀ ਇੰਨਾ ਮੁਲਕ ਡੁੱਬ ਗਿਆ ਵਾ, ਇੰਨੀ ਤਬਾਹੀ ਹੋ ਗਈ ਆ ਪੰਜਾਬ ਦੇ ਵਿੱਚ ਇਹਨਾਂ ਹੜ੍ਹਾਂ ਦੇ ਨਾਲ, ਇੱਕ ਸ਼ਬਦ ਤੱਕ ਨਹੀਂ ਪ੍ਰਧਾਨ ਮੰਤਰੀ ਮੋਦੀ ਦੀ ਜਿਹੜੀ ਆ ਜ਼ਬਾਨ ਦੇ ਉੱਤੇ ਆਇਆ। ਹੁਣ ਸਿਰਫ ਫਾਰਮੈਲਿਟੀ ਕਰਨ ਵਾਸਤੇ ਉਹ ਆਏ ਆ, ਜਦੋਂ ਕਿ 70,000 ਰੁਪਈਆ ਪ੍ਰਤੀ ਏਕੜ ਅਸੀਂ ਮੰਗ ਕਰ ਰਹੇ ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਕਿਸਾਨ ਮਜ਼ਦੂਰ ਮੋਰਚੇ ਵੱਲੋਂ। 70,000 ਰੁਪਈਆ ਪ੍ਰਤੀ ਏਕੜ ਝੋਨੇ ਦਾ, ਬਾਕੀ ਫਸਲਾਂ ਦਿੱਤਾ ਜਾਵੇ, 1 ਲੱਖ ਰੁਪਈਆ ਏਕੜ ਜਿਹੜਾ ਉਹ ਗੰਨੇ ਦਾ ਦਿੱਤਾ ਜਾਵੇ ਤੇ ਕਰੋੜ ਰੁਪਈਆ ਜਿਹੜਾ ਵਾ ਜਿਹੜੇ 52 ਜਾਨਾਂ ਚਲ ਗਈਆਂ ਵਾ ਇਸ ਹੜ੍ਹਾਂ ਦੇ ਕਾਰਨ, ਉਹਨਾਂ ਨੂੰ 1 ਕਰੋੜ ਰੁਪਈਆ ਪ੍ਰਤੀ ਜੀਅ ਉਹਨਾਂ ਦਾ ਕਰਜ਼ਾ ਦੂਜਾ ਖਤਮ ਕੀਤਾ ਜਾਵੇ। ਅਸੀਂ ਮੰਗ ਕਰ ਰਹੇ ਹਾਂ ਵੀ ਸਾਰਾ ਹੀ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਹੜੇ ਹੜ੍ਹਾਂ 'ਚ ਆ ਗਏ 4 ਲੱਖ ਪਰਿਵਾਰ, ਉਹਨਾਂ ਸਾਰਿਆਂ ਦਾ ਜਿਹੜਾ ਵੀ ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ, ਉਹ ਤੇ ਲਕੀਰ ਮਾਰੀ ਜਾਓ, ਕਰਜ਼ਾ ਦੇਣ ਦੀ ਸਥਿਤੀ 'ਚ ਨਹੀਂ ਹੈਗੇ। ਤੇ ਰੇਤ ਜਿਹੜੀ ਆ ਪੈ ਗਈ ਆ ਕਿਸਾਨਾਂ ਦੀਆਂ ਜ਼ਮੀਨਾਂ 'ਚ, ਉਹ ਸਾਰੀ ਚੁੱਕਣ ਦੀ ਕਾਰਵਾਈ, ਜਿੰਨੀ ਵੀ ਉਹਦਾ ਖਰਚਾ ਆਉਣਾ, ਡੀਜ਼ਲ ਦਾ ਆਉਣਾ ਵਾ, ਅਗਾਂਹ ਖਾਦਾਂ ਦਵਾਈਆਂ ਜਾਂ ਖਾਦਾਂ ਪੈਣੀਆਂ ਵਾ ਜਾਂ ਬੀਜ ਪੈਣਾ ਕਣਕ ਦਾ, ਉਹ ਸਾਰਾ ਸਰਕਾਰ ਦੇਵੇ। ਇਹ ਮੰਗ ਕਰ ਰਹੇ ਹਾਂ ਤੇ ਕਰਜ਼ਾ ਜਿਹੜਾ ਸਾਰੇ ਤੇ ਲਕੀਰ ਮਾਰੀ ਜਾਵੇ। ਅਸੀਂ ਤੇ ਪਹਿਲਾਂ ਵੀ ਬੋਲ ਚੁੱਕੇ ਹਾਂ ਵੀ ਜੇ ਪ੍ਰਧਾਨ ਮੰਤਰੀ ਨੇ ਆਉਣਾ ਸੀ ਤਾਂ ਉਹ 10,000 20,000 ਕਰੋੜ ਦਾ ਐਲਾਨ ਕਰਕੇ ਆਉਂਦੇ ਉੱਥੋਂ, ਵੀ ਇੰਨਾ ਅਸੀਂ ਭਾਈ ਦਿੰਦੇ ਹਾਂ ਤੇ ਬਾਕੀ ਜਿਹੜੇ ਐਸਟੀਮੇਟ ਬਣ ਜਾਣਗੇ ਬਾਅਦ ਦੇ ਵਿੱਚ, ਉਹ ਜਿੰਨਾ ਵੀ ਹੋਊਗਾ ਸਾਰੇ ਦਾ ਸਾਰਾ ਅਸੀਂ ਭਰਪਾਈ ਕਰਾਂਗੇ। ਉਹੋ ਜਿਹਾ ਕੁਝ ਨਹੀਂ ਹੋਇਆ। ਅਸੀਂ ਤੇ ਕਹਾਂਗੇ ਪ੍ਰਧਾਨ ਮੰਤਰੀ ਨੂੰ ਪੰਜਾਬ 'ਚ ਆਉਣ ਦਾ ਨੈਤਿਕ ਹੱਕ ਹੀ ਕੋਈ ਨਹੀਂ ਸੀ ਹੈਗਾ। ਪੰਜਾਬ ਦੇ ਲੋਕਾਂ ਨੂੰ ਅਸੀਂ ਸਲਾਮ ਕਰਦੇ ਹਾਂ ਜਿਨ੍ਹਾਂ ਨੇ ਆਪ ਆਪਣਾ ਜਿਹੜਾ ਵਾ ਆਪਣਾ ਹੜ੍ਹਾਂ ਦੇ ਨਾਲ ਆਪ ਜਿਹੜਾ ਵਾ ਮੱਥਾ ਲਾਇਆ ਹੋਇਆ ਵਾ, ਆਪ ਬੰਨ੍ਹ ਮਜ਼ਬੂਤ ਕਰ ਰਹੇ ਆ। ਲੋਕ ਬੰਨ੍ਹਾਂ ਦੇ ਉੱਤੇ ਬੈਠੇ ਹੋਏ ਆ, ਉਹਨਾਂ ਦੇ ਲਗਾਤਾਰ ਮਿੱਟੀ ਪਾ ਰਹੇ ਆ, ਸਾਰੇ ਹੜ੍ਹ ਪੀੜਤਾਂ ਦਾ ਉਹ ਜਿਹੜਾ ਵਾ ਉਹਨਾਂ ਦੀ ਦੇਖਭਾਲ ਕਰ ਰਹੇ ਆ, ਉਹਨਾਂ ਨੂੰ ਰਾਸ਼ਨ ਪਹੁੰਚਾ ਰਹੇ ਆ।
ਬਾਹਰ ਦੇ ਸੂਬਿਆਂ ਤੋਂ ਲੋਕ ਆ ਰਹੇ ਆ।
ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ, ਇਸ ਨਾਅਰੇ ਨੂੰ ਕਿਸ ਤਰ੍ਹਾਂ ਦੇਖਦੇ?
ਹਾਂ, ਜਿਹੜੇ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਇਹ ਗੱਲ ਕਹੀ ਆ ਜਿਸ ਦਾ ਖੇਤ ਉਸ ਦੀ ਰੇਤ, ਉਹਨੂੰ ਅਸੀਂ ਪੂਰੀ ਤਰ੍ਹਾਂ ਰੱਦ ਕਰਦੇ ਹਾਂ। ਉਹਨਾਂ ਨੇ ਕਿਹਾ ਵਾ 31 ਦਸੰਬਰ ਤੱਕ ਰੇਤ ਚੁੱਕ ਲੈਣ। 31 ਦਸੰਬਰ ਤੱਕ ਕਿਸਾਨ ਕਿਸ ਤਰ੍ਹਾਂ ਰੇਤ ਚੁੱਕ ਲੈਣਗੇ? ਕਿਸਾਨ ਤੇ ਜਿਹੜੀ ਰੇਤ ਵਾਲਾ ਕੰਮ ਆ, ਇਹ ਕਈ ਸਾਲ ਤੱਕ ਵੀ ਨਹੀਂ ਕਰ ਸਕਣਗੇ, ਜਿਹੜੀ ਹਾਲਤ ਬਣੀ ਹੋਈ, ਜਿੰਨੀ ਜਿੰਨੀ ਰੇਤ ਪੈ ਗਈ ਆ ਜ਼ਮੀਨ ਦੇ ਵਿੱਚ ਜਾਂ ਜੋ ਵੀ ਆ ਗਈ ਆ। ਇਸ ਕਰਕੇ ਅਸੀਂ ਉਹਨੂੰ ਪੂਰੀ ਤਰ੍ਹਾਂ ਰੱਦ ਕਰਦੇ ਹਾਂ। ਅਸੀਂ ਆਪਣੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਥੇਬੰਦ ਤਾਕਤ ਨਾਲ ਰੇਤ ਚੁਕਾਵਾਂਗੇ, ਸਦਾ ਲਈ ਰੇਤ ਚੁਕਾਵਾਂਗੇ, ਕਿਉਂਕਿ ਜਦੋਂ ਖੇਤ ਕਿਸਾਨ ਦਾ ਵਾ, ਜੋ ਵੀ ਉਹਦੇ ਵਿੱਚ ਕੋਈ ਚੀਜ਼ ਆ ਰਹੀ ਉਹ ਕਿਸਾਨ ਦੀ ਆ, ਉਹ ਸਰਕਾਰ ਦਾ ਉੱਤੇ ਕੋਈ ਲਾਗਾ ਦੇਕਾ ਨਹੀਂ ਹੈਗਾ।
ਪਰ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਿਸਾਨ 70,000 ਜਾਂ 50,000 ਦਾ ਮੁਆਵਜ਼ਾ ਮੰਗਦੇ ਆ, ਪਰ ਪੰਜਾਬ ਸਰਕਾਰ ਨੇ ਜੋ ਪਾਲਿਸੀ ਲੈ ਕੇ ਆਈ ਆ, ਜਿਸ ਦਾ ਖੇਤ ਉਸ ਦੀ ਰੇਤ, ਉਹਦੇ ਵਿੱਚ ਲੱਖਾਂ ਰੁਪਈਆਂ ਦਾ ਹੀ ਕਿਸਾਨਾਂ ਨੂੰ ਫਾਇਦਾ ਹੋਏਗਾ।
ਪਹਿਲੀ ਗੱਲ ਤੇ ਉਹ ਰੇਤ ਜਿਹੜੀ ਚੁੱਕਣ ਦੇ ਉੱਤੇ, ਉਹਨੂੰ ਇਕੱਠਾ ਕਰਨ ਦੇ ਉੱਤੇ ਹੀ ਕਰੋੜਾਂ ਰੁਪਏ, ਕਰੋੜਾਂ ਰੁਪਏ ਲੱਗਣੇ ਆ, ਉਹ ਕਿਹਨੇ ਲਾਉਣੇ ਆ? ਪਹਿਲਾਂ ਤੇ ਉਹਦੇ ਤੇ ਬੜਾ ਵੱਡਾ ਕੰਮ ਆ। ਉਹ ਕਿੰਨੇ ਟਰੈਕਟਰ ਚੱਲਣੇ ਆ, ਕਿੰਨਾ ਤੇਲ ਬਲਣਾ ਪੂਰੇ ਪੰਜਾਬ 'ਚ, ਉਹ ਰੇਤ ਇਕੱਠੀ ਕਰਨੀ ਆ। ਉਹ ਰੇਤ ਤੋਂ ਕੀ ਪੈਸਾ ਵੱਟ ਲੈਣਾ ਲੋਕਾਂ ਨੇ, ਉਹ ਤੇ ਉਹਨਾਂ ਦੀ ਰੇਤ ਆ। ਇਸ ਕਰਕੇ ਜਿਹੜੀ ਇਹ ਸਰਕਾਰ ਕਹਿ ਰਹੀ ਹੈ ਨਾ, ਇਹਦਾ ਬਿਲਕੁਲ ਅਸੀਂ ਇਹਦਾ ਚਿਹਰਾ ਜਿਹੜਾ ਵਾ ਨੰਗਾ ਚਿਹਰਾ ਹੋ ਗਿਆ। ਇਹ ਕਾਰਪੋਰੇਟ ਦੇ ਹਾਮੀ ਆ, ਕਿਸਾਨ ਮਜ਼ਦੂਰ ਵਿਰੋਧੀ ਆ। ਭਗਵੰਤ ਮਾਨ ਦੀ ਸਰਕਾਰ ਤੇ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ ਗੀ, ਸਰਕਾਰ ਨਾਂ ਦੀ ਕੋਈ ਪੰਜਾਬ 'ਚ ਚੀਜ਼ ਚੱਲ ਹੀ ਨਹੀਂ। ਡੇਰਾ ਬਾਬਾ ਨਾਨਕ ਤੋਂ ਆਪਣਾ ਕੱਲ੍ਹ ਅਸੀਂ ਆਏ ਆ, ਉੱਥੋਂ ਲੈ ਕੇ ਆਪਣਾ ਪਠਾਨਕੋਟ ਤੋਂ ਲੈ ਕੇ ਇੱਥੋਂ ਜਦੋਂ ਤੱਕ ਪਾਕਿਸਤਾਨ ਦੇ ਦਰਿਆ ਕੱਕੜਾਂ ਤੱਕ ਜਾਂਦਾ, ਰਾਣੀਆਂ ਕੱਕੜ ਤੱਕ, ਅੰਮ੍ਰਿਤਸਰ ਤੇ ਗੁਰਦਾਸਪੁਰ ਜ਼ਿਲ੍ਹਾ ਦੇ 350 ਲਗਭਗ ਜਿਹੜੇ ਆ 500-600 ਪਿੰਡ ਦੇ ਲੱਗ ਬੰਨੇ ਜਿਹੜੇ ਆ ਉਹ ਡੁੱਬੇ ਹੋਏ ਆ ਪਾਣੀ ਦੇ ਵਿੱਚ।
ਪੂਰਾ ਪੰਜਾਬ ਡੁੱਬ ਗਿਆ ਹਨਾ। ਪਰ ਜਿੱਥੇ ਆਪਾਂ ਗੱਲ ਕਰਦੇ ਹਾਂ ਕਿਸਾਨਾਂ ਦੀ, ਉੱਥੇ ਮਜ਼ਦੂਰਾਂ ਦੇ ਘਰ ਵੀ ਢਹਿ ਢੇਰੀ ਹੋਏ ਆ। ਉਹਨਾਂ ਲਈ ਵੀ ਕੁਝ ਸਰਕਾਰ ਕੋਲ ਮੰਗ ਕਰਦੇ ਹੋ, ਉਹਦੇ ਲਈ ਵੀ ਕੋਈ ਸੰਘਰਸ਼ ਕਰੋਗੇ?
ਹਾਂਜੀ, ਅਸੀਂ ਬਿਲਕੁਲ ਮਜ਼ਦੂਰਾਂ ਦੇ ਨਾਲ ਮੰਗ ਰੱਖੀ ਹੋਈ ਆ। ਨਾ ਤੇ ਪ੍ਰਧਾਨ ਮੰਤਰੀ ਮੋਦੀ ਜਿਹੜਾ ਆਇਆ ਵਾ, ਉਹਨੇ ਕੋਈ ਮੂੰਹ ਖੋਲ੍ਹਿਆ ਮਜ਼ਦੂਰਾਂ ਵਾਸਤੇ, ਗਰੀਬਾਂ ਵਾਸਤੇ, ਤੇ ਨਾ ਹੀ ਭਗਵੰਤ ਮਾਨ ਨੇ ਕੋਈ ਐਲਾਨ ਕੀਤਾ ਵੀ ਗਰੀਬਾਂ ਦਾ ਕੀ ਕਰਨਾ ਵਾ, ਜਦੋਂ ਕਿ ਉਹਨਾਂ ਦੀਆਂ ਦਿਹਾੜੀਆਂ ਮਰ ਜਾਣੀਆਂ, ਉਹਨਾਂ ਨੇ ਝੋਨਾ ਕੱਟਣਾ ਸੀ, ਉਹਨਾਂ ਦਾ ਜਿਹੜਾ 4 ਲੱਖ ਏਕੜ ਫਸਲ, 4.5 ਲੱਖ ਏਕੜ ਫਸਲ ਤਬਾਹ ਹੋਈ ਆ, ਉਹਦੇ 'ਚ ਉਹਨਾਂ ਕਟਾਈ ਕਰਨੀ ਸੀ, ਉਹਨਾਂ ਦੇ ਘਰ ਵੀ ਦਾਣੇ ਆਉਣੇ ਸੀ, ਉਹਨਾਂ ਦਾ ਰੁਜ਼ਗਾਰ ਵੀ ਚੱਲਣਾ ਸੀ। ਉਹਨਾਂ ਦਾ ਰੁਜ਼ਗਾਰ ਖਤਮ ਹੋ ਗਿਆ, ਉਹਨਾਂ ਦੀ ਆਮਦਨ ਖਤਮ ਹੋ ਗਈ। ਉਹਦੇ ਲਈ ਭਗਵੰਤ ਮਾਨ ਦੀ ਸਰਕਾਰ ਨੇ ਕੋਈ ਐਲਾਨ ਨਹੀਂ ਕੀਤਾ, ਨਾ ਕੇਂਦਰ ਸਰਕਾਰ ਨੇ ਕੀਤਾ। ਸਾਡੀ ਮੰਗ ਆ ਵੀ 10% ਜਿੰਨਾ ਕਿਸਾਨ ਨੂੰ ਦੇ ਰਿਹਾ ਜੋ, ਉਹਦਾ 10% ਜਿਹੜਾ ਉਹ ਮਜ਼ਦੂਰ ਨੂੰ ਦਿੱਤਾ ਜਾਵੇ, ਉਹਨਾਂ ਦੇ ਘਰ ਬਣਾ ਕੇ ਦਿੱਤੇ ਜਾਣ, ਉਹਨਾਂ ਦੀ ਦੇਖਭਾਲ ਕੀਤੀ ਜਾਵੇ। ਉਹ ਕਿਸਾਨ ਜਥੇਬੰਦੀਆਂ ਨਾਲ ਨਹੀਂ ਮੀਟਿੰਗ ਹੋਈ, ਉਹ ਤੇ ਸਿਰਫ ਜਿਹੜਾ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ, ਜਾਂ ਜਿਹੜੇ ਇਹਨਾਂ ਦੇ ਆਪਣੇ ਭਾਜਪਾ ਦੇ ਜਾਂ ਕੋਈ ਪੰਜਾਬ ਸਰਕਾਰ ਦੇ ਮੰਤਰੀ ਸੀ, ਉਹਨਾਂ ਨਾਲ ਮੀਟਿੰਗ। ਉਹ 'ਚ ਕਿਸਾਨ ਜਥੇਬੰਦੀਆਂ ਨਾਲ ਕੋਈ ਮੀਟਿੰਗ ਨਹੀਂ। ਉਹ ਗਲਤ ਜਿਹੜਾ ਵਾ ਜਿਹੜਾ ਪ੍ਰਪੰਚ ਰਚਿਆ ਜਾ ਰਿਹਾ ਵਾ। ਦੂਜੀ ਇਹ 12,000 ਕਰੋੜ ਦੀ ਗੱਲ, ਉਹਦੇ ਤੇ ਕਿੰਨੀਆਂ ਸ਼ਰਤਾਂ ਲਾਈਆਂ ਹੋਈਆਂ ਵਾ। ਇਸ ਕਰਕੇ ਇਹ ਜੋ ਵੀ ਕੇਂਦਰ ਦੀ ਸਰਕਾਰ ਆ, ਉਹ ਕਿਸਾਨ ਵਿਰੋਧੀ ਆ, ਮਜ਼ਦੂਰ ਵਿਰੋਧੀ ਆ, ਪੰਜਾਬ ਵਿਰੋਧੀ ਆ।
ਅਸੀਂ ਉਹਦਾ ਸਭ ਕੁਝ ਰੱਦ ਕਰਦੇ ਹਾਂ। ਅਸੀਂ ਤਾਂ ਨਾ 1600 ਕਰੋੜ ਰੁਪਈਆ ਵੀ ਅਜੇ ਕਢਾਉਣਾ ਵਾ, ਉਹ ਕਢਾ ਗਿਆ, ਉਹ ਵੀ ਅਜੇ ਪਤਾ ਨਹੀਂ ਕਦੋਂ ਆਉਣਾ, ਕੀ ਬਣਨਾ ਕੀ ਨਹੀਂ ਬਣਨਾ। ਇਸ ਕਰਕੇ ਅਸੀਂ ਇਹਨਾਂ ਤੋਂ ਕੋਈ ਆਸ ਨਹੀਂ ਰੱਖਦੇ ਪੰਜਾਬ ਦੇ ਵਾਸੀ।
ਕਰ ਸਕਦਾ ਜਿਹੜੇ ਪ੍ਰਧਾਨ ਮੰਤਰੀ ਜੀ ਇਹ ਪੈਕੇਜ ਦੇ ਕੇ ਗਏ ਆ, ਉਹਦੇ ਨਾਲ ਕਿਸਾਨਾਂ ਦੀ ਕੋਈ ਭਰਪਾਈ ਨਹੀਂ ਹੋਏਗੀ?
ਕੋਈ ਭਰਪਾਈ ਨਹੀਂ। ਕਿਤੇ ਵੀ ਤੁਸੀਂ ਪੰਜਾਬ 'ਚ ਦੇਖ ਲਓ, ਇਹ ਬਿਲਕੁਲ ਡੈਮੇਜ ਹੋਏ ਹੋਏ ਆ, ਕਲੈਪਸ ਹੋਏ ਆ। ਨਾ ਕੇਂਦਰ ਸਰਕਾਰ ਦੀ ਕੋਈ ਜਿਹੜੀ ਇਹਨਾਂ ਦੀ ਕੋਈ ਜਿਹੜੀ ਆ ਕੋਈ ਜਾਂ ਇਹਨਾਂ ਦੀਆਂ ਕੋਈ ਟੀਮਾਂ ਵਾ, ਨਾ ਉਹ ਕੰਮ ਕਰ ਰਹੀਆਂ, ਨਾ ਹੀ ਪੰਜਾਬ ਦੀਆਂ ਟੀਮਾਂ ਕੋਈ ਕੰਮ ਕਰ ਰਹੀਆਂ। ਇਹ ਤੇ ਜਿਹੜੇ ਮੰਤਰੀ ਸੁੰਤਰੀ ਆ, ਇਹ ਪਜਾਮੇ ਟੰਗ ਕੇ ਸਿਰਫ ਆਪਣੀਆਂ ਫੋਟੋ ਲਵਾਉਂਦੇ ਉਹਦੇ ਵਿੱਚ ਜਾ ਕੇ, ਤੇ ਨਾਲ ਆਂਦੇ ਗੋਆ ਵਰਗੇ ਨਜ਼ਾਰੇ ਆਉਣ ਡਏ ਆ ਵਿੱਚ ਆਪਣੀ ਕਿਸ਼ਤੀ ਚੜ੍ਹ ਕੇ। ਇਹ ਤੇ ਮੁਫਤ ਦੇ, ਇਹ ਤੇ ਲੋਕਾਂ ਨੂੰ ਖਰਾਬ ਕਰ ਰਹੇ ਆ ਅਸਲ ਦੇ ਵਿੱਚ। ਅਸੀਂ ਤੇ ਪੰਜਾਬ ਦੇ ਲੋਕਾਂ ਨੂੰ ਕਹਾਂਗੇ ਵੀ ਇਹਨਾਂ ਨੂੰ ਉੱਥੇ ਆਪਾਂ ਨੂੰ ਵੜਨ ਨਾ ਦਿਓ ਇਹਨਾਂ ਨੂੰ, ਇਹਨਾਂ ਦਾ ਬਾਈਕਾਟ ਕਰੋ ਜਿਹੜਾ ਵੀ ਇਹ ਚਾਹੇ ਪੰਜਾਬ ਸਰਕਾਰ ਆ ਚਾਹੇ ਕੇਂਦਰ ਸਰਕਾਰ ਦੇ ਨੁਮਾਇੰਦੇ ਆ।
ਸੋ 12 ਤਰੀਕ ਨੂੰ ਕੱਲ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਪੰਜਾਬ ਭਰ ਦੇ ਜ਼ਿਲ੍ਹਾ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਵੀ ਦਿੱਤੇ ਜਾਣਗੇ। ਹੁਣ ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਕਿਸਾਨਾਂ ਲਈ ਕੀ ਸੋਚਦੀ ਹੈ। ਤੁਸੀਂ ਬਣੇ ਰਹੋ ਪ੍ਰਦੇਸ਼ ਕੈਨੇਡਾ ਟੀਵੀ ਦੇ ਨਾਲ। ਧੰਨਵਾਦ।